ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਅੱਜ ਚੱਲੇ ਆ ਜੀ ਭਾਦਲੇ, ਦੋਨੇ ਮੋਟਰਾਂ ਦੇ ਟੋਟੇ ਪਾਉਣੇ ਨੇ ਪੈਪ, ਤੇ ਜਾਂਦੇ ਆ ਭਾਦਲੇ ਨੂੰ। ਗੋਬਿੰਦਗੜ੍ਹ ਪਹੁੰਚ ਗਏ ਤੇ ਸਮਾਨ ਆਪਾਂ ਲੈ ਚੱਲੇ ਨਾਲ, ਮਸ਼ੀਨ ਵੀ ਲੈ ਲਈ ਤੇ ਦੋਨੇ ਟੋਟੇ ਆ ਤਾਰ ਦਿਖਾਉਂਦੇ ਆ ਸਮਾਨ। ਮੀਂਹ ਨਾ ਪੈਣ ਕਰਕੇ ਮੋਟਰਾਂ ਦੇ ਟੋਟੇ ਪੈਣ ਲੱਗ ਗਏ। ਜੇ ਮੀਂਹ ਵੀ ਦੱਬ ਕੇ ਪੈ ਜਾਂਦੇ ਇੱਕ ਦੋ, ਫਿਰ ਲੋੜ ਨਹੀਂ ਪੈਣੀ ਤੀ। ਤੇ ਸਾਡੇ ਏਰੀਏ 'ਚ ਤਾਂ ਜਮਾਂ ਹੀ ਮੀਂਹ ਨਹੀਂ ਪਿਆ, ਮਾੜਾ ਮੋਟਾ ਛਰਾਟਾ ਜਿਹਾ ਹੀ ਕਦੇ ਆ ਗਿਆ ਆ ਗਿਆ, ਕਦੇ ਨਹੀਂ ਵੀ ਪੈਂਦਾ ਸੀ। ਤੇ ਬਾਕੀ ਦੇਖੋ ਕਦ ਪਊਗਾ। ਜਾਮ ਬਹੁਤ ਲੱਗਦਾ ਉਰੇ ਭਾਦਲੇ ਟੋਟੇ ਤੇ, ਪੰਦਰਾਂ ਵੀਹ ਮਿੰਟ ਹੋ ਗਏ ਖੜਿਆਂ ਨੂੰ, ਬਹੁਤ ਜ਼ਿਆਦਾ ਜਾਮ ਆ ਗੱਡੀਆਂ ਦਾ। ਦੇਖੋ ਪਿੱਛੇ ਤੱਕ, ਉਰੇ ਟਾਈਮ ਬਹੁਤ ਖਰਾਬ ਹੁੰਦਾ ਟਰੈਕਟਰ ਤੇ। ਚਲੋ ਮੋਟਰਸਾਈਕਲ ਤੇ ਤਾਂ ਬੰਦਾ ਲੰਘ ਜਾਂਦਾ ਇੱਧਰ ਉੱਧਰ ਨੂੰ ਹੋ ਕੇ, ਪਰ ਟਰੈਕਟਰ ਤੇ ਬਹੁਤ ਜ਼ਿਆਦਾ ਟਾਈਮ ਲੱਗਦਾ। ਦੇਖੋ ਕਿਵੇਂ ਲਾਈਨ ਆਉਂਦੀ ਆ। ਹੁਣ ਜਾਮ ਚੋਂ ਨਿਕਲੇ ਆ, ਘੱਟੋ ਘੱਟ ਅੱਧਾ ਘੰਟਾ ਹੀ ਲੱਗ ਗਿਆ ਜਾਮ 'ਚ। ਤੇ ਬਰੀਕ ਬਰੀਕ ਭੂਰ ਜੀ ਪੈਣ ਲੱਗ ਗਈ। ਆਹ ਦੇਖੋ ਮੀਂਹ ਦੀ ਭੂਰ ਜੀ ਪੈਂਦੀ ਆ ਬਰੀਕ ਬਰੀਕ। ਪੈ ਜਾਵੇ ਦੱਬ ਕੇ ਵਧੀਆ ਗੱਲ ਆ, ਨਾਲੇ ਤਾਂ ਜੀਰੀਆਂ ਵਧੀਆ ਹੋ ਜਾਣਗੀਆਂ, ਜੀਰੀਆਂ ਨੂੰ ਸੁਰਤ ਜੀ ਆ ਜਾਊਗੀ। ਤੇ ਜੀਰੀਆਂ ਵੀ ਨਹੀਂ ਚੱਲ ਰਹੀਆਂ ਮੀਂਹ ਤੋਂ ਬਿਨਾਂ। ਤੇ ਬਾਕੀ ਇੱਧਰਲੇ ਪਾਸੇ ਹੈਗਾ ਕਾਫੀ, ਆ ਦੇਖੋ ਆਪਣੇ ਕਣਕ ਗਿੱਲੀ ਹੋਈ ਆ ਕਾਫੀ, ਤੇ ਪਰਲੀ ਸਾਈਡ ਨੂੰ ਮੀਂਹ ਕਾਫੀ ਪੈ ਰਿਹਾ। ਤੇ ਪੈ ਜਾਵੇ ਦੱਬ ਕੇ ਜੇ ਵਧੀਆ, ਨਾਲੇ ਥੋੜ੍ਹੀ ਜਿਹੀ ਗਰਮੀ ਘਟੂਗੀ। ਰੱਬ ਦੇ ਹੱਥ ਆ, ਜਿਹੜਾ ਕੁਛ ਉਹਨੇ ਕਰਨਾ ਉਹੀ ਕਰਨਾ ਹੈ। ਬਾਕੀ ਆਪਾਂ ਹੁਣ ਮੁੜ ਗਏ ਮੋਟਰ ਕੰਨੀ ਨੂੰ, ਤੇ ਜਾ ਕੇ ਫਿਰ ਪਾਉਨੇ ਆ ਟੋਟੇ। ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਪੂਰੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਤੇ ਬੱਦਲ ਬੱਦਲ ਕਾਫੀ ਹੋਇਆ ਪਿਆ ਦੇਖੋ, ਮੀਂਹ ਪੈ ਵੀ ਸਕਦਾ ਜ਼ਿਆਦਾ, ਪੈ ਵੀ ਨਹੀਂ ਸਕਦਾ। ਗਈ ਮੋਟਰ ਤੇ ਫੋਰਮੈਨ ਆ ਜਾਵੇ, ਫਿਰ ਮੋਟਰ ਬੰਦ ਕਰਕੇ ਲੱਗਦੇ ਆ ਪਾਉਣ ਟੋਟਾ ਇਹਦਾ। ਦੇਖੋ ਪਰਲੀ ਮੋਟਰ ਦਾ ਪਾਉਣਾ ਆਪਾਂ, ਤੇ ਲਾਈਟ ਚੱਲਦੀ ਆ, ਪਾਣੀ ਦੇਖਦੇ ਆ। ਸਵੇਰੇ ਕਰਕੇ ਗਏ ਤੀ ਆਪਾਂ। ਜਿਹੜੇ ਕਿਸੇ ਕਿਆਰੇ 'ਚ ਘੱਟ ਆ ਉਹ 'ਚ ਨੂੰ ਕਰ ਦਿੰਦੇ ਆ।
ਬਾਕੀ ਆਹ ਖਾਲ 'ਚ ਖੱਡਾਂ ਖੁੱਡਾਂ ਬਹੁਤ ਜ਼ਿਆਦਾ ਪੈਂਦੀਆਂ ਨੇ ਤੇ ਖਾਲ ਭਰ ਜਾਂਦਾ। ਇੱਕ ਕੱਖ ਬਹੁਤ ਜ਼ਿਆਦਾ ਹੁੰਦਾ ਉਰੇ ਰੇਤੇ ਕਰਕੇ। ਆ ਦੇਖੋ ਖੱਡ ਪਈ ਪਈ, ਸਾਰਾ ਪਾਣੀ ਇੱਥੇ ਮੂਹਰੇ ਪਈ ਜਾਂਦਾ, ਸਿਰੇ ਵਾਲੇ ਕਿਆਰੇ 'ਚ ਘੱਟੇ ਜਾਂਦਾ ਏ। ਬਾਕੀ ਜੀਰੀ ਦੇਖੋ ਵੀ ਕਿਵੇਂ ਖੜੀ ਆ। ਦੋ ਯੂਰੀਏ ਲੱਗ ਗਏ ਇਹ 'ਚ, ਇੱਕ ਥੈਲਾ ਕਿੱਲੇ ਦੇ ਹਿਸਾਬ ਨਾਲ ਸੁਪਰ ਦਾ ਪਤਾ ਆਪਾਂ ਇਹ 'ਚ, ਜਿਹਦੇ ਵਿੱਚ ਜਿੰਕ ਹੁੰਦਾ ਸੁਪਰ 'ਚ। ਸਪਰੇਅ ਸਪਰੂ ਮਾਰੀ ਹੋਈ ਆ ਸਾਰੀ ਸਾਰੀਆਂ ਹੀ ਵੱਟਾਂ ਤੇ। ਤੇ ਆ ਬੂਟੀ ਵਢਾਵਾਂਗੇ ਪਹੀ ਵਾਲੀ। ਤੇ ਉਹ ਕਿਆਰੇ ਜੀ ਪੈ ਰਿਹਾ ਪਾਣੀ ਇਹ 'ਚ, ਪਾਣੀ ਤਕਰੀਬਨ ਪੂਰਾ ਹੀ ਇੱਧਰ ਕਿਆਰਿਆਂ ਸਾਰਿਆਂ 'ਚ, ਸਿਰੇ ਵਾਲੇ 'ਚ ਘੱਟ ਹੋਊਗਾ, ਉਹ 'ਚ ਦੇਖਦੇ ਆ। ਬਾਕੀ ਆ ਜਾਵੇ ਫੋਰਮੈਨ ਫਿਰ ਬਿਜਲੀ ਵਾਲਾ, ਫਿਰ ਪਾਉਣੇ ਆ ਟੋਟੇ। ਮਸ਼ੀਨ ਸਾਤੋਂ ਨਹੀਂ ਆਈ ਲੋਟ, ਹੁਣ ਫੋਰਮੈਨ ਆਊਗਾ ਉਹੀ ਲਾਊਗਾ। ਇਹ ਖੜੀ ਕਰਨੀ ਪੈਂਦੀ ਆ, ਖੜੀ ਹੋਈ ਨਹੀਂ, ਦੋ ਜਾਣੇ ਆ। ਤੇ ਉਧਰੋਂ ਫਿਰ ਉਹ ਲੱਤਾਂ ਜੀਆਂ ਵੀ ਪਾਉਣੀਆਂ ਪੈਂਦੀਆਂ ਨੇ ਇਹਦੇ ਵਿੱਚ, ਫਿਰ ਜਾ ਕੇ ਕਿਤੇ ਕਿਸੇ ਲੋਟ ਲੱਗਦੀ ਆ। ਆ ਜਾਵੇ ਫੋਰਮੈਨ, ਫੋਨ ਕਰਿਆ ਕਹਿੰਦੇ ਆ ਗਏ, ਬਸ ਇੱਥੇ ਹੀ ਲਵੇ ਆ ਗਏ। ਤੇ ਫਿਰ ਪਾਉਣੇ ਆ ਟੋਟੇ, ਇੱਕ ਆ ਪਿਆ ਏ, ਇੱਕ ਉਹ ਪਰੇ ਪਿਆ ਟੋਟਾ, ਤੇ ਦੋਨੇ ਮੋਟਰਾਂ 'ਚ ਪਾ ਦਨੇ ਆ। ਤੇ ਆਹ ਦੇਖੋ ਝੂੰਟੇ ਮਾਰ ਰਹੀ ਆ ਮੋਟਰ ਹਲਕੇ ਹਲਕੇ, ਦੇਖੋ ਟੋਟਾ ਪਾਏ ਦੇ ਨੇ ਪੂਰਾ ਪਾਣੀ ਉਹ ਆਲੂ ਤੱਕ ਮਾਰਨਾ ਏ। ਬਾਕੀ ਅੰਪੇਅਰ ਵੀ ਬਹੁਤ ਨੇ, ਬੱਤੀ ਅੰਪੇਅਰ ਨੇ। ਅੰਪੇਅਰ ਵੀ ਚੈੱਕ ਕਰਾਂਗੇ ਵੀ ਘਟਾਏ ਨੇ ਜਾਂ ਵਧਾਏ ਨੇ, ਤੇ ਤਕਰੀਬਨ ਵਧਣਗੀ, ਮੰਨ ਲਓ ਦਸ ਫੁੱਟ ਡਿਲੀਵਰੀ ਹੋਰ ਡੂੰਘੀ ਹੋ ਜਾਣੀ ਆ ਉਹਦੇ ਕਰਕੇ। ਪਾਤਾ ਜੀ ਇੱਧਰਲੀ ਮੋਟਰ 'ਚ ਟੋਟਾ ਆਪਾਂ, ਤੇ ਫਿਰ ਉਹ ਪਰਲੇ ਪਰਲੀ ਮੋਟਰ 'ਚ ਪਾਉਨੇ ਆ।
ਤੇਤੋਂ ਨਹੀਂ ਉਹ ਗੱਲ ਬਣਦੀ ਬਿੱਲੇ।
ਤੇ ਬਸ ਇਹਦਾ ਨਾਲ ਦਾ ਮੂੰਹ ਸਿੱਧਾ ਕਰਕੇ ਚਵੱਚੇ 'ਚ ਨੂੰ ਫਿਰ ਕੇਬਲ ਦੱਬ ਕੇ ਚਲਾਉਂਦੇ ਆ ਮੋਟਰ ਇਹ, ਤੇ ਫਿਰ ਲੈ ਕੇ ਚੱਲਦੇ ਆ ਮਸ਼ੀਨ ਪਰਲੇ ਪਾਸੇ। ਉਹ ਪਰਲੀ ਮੋਟਰ ਤੇ ਥੋੜ੍ਹੀ ਜਿਹੀ ਲਿਜਾਣੀ ਵੀ ਔਖੀ ਆ ਉੱਧਰ, ਵੱਟ ਵੱਟ ਤੇ ਲੰਘ ਕੇ ਲਿਜਾਣੀ ਪੈਣੀ ਆ। ਬਾਕੀ ਦੇਖਦੇ ਆ ਵੀ ਕਿਵੇਂ ਲੱਗੂਗੀ, ਜਗ੍ਹਾ ਵੀ ਘੱਟ ਆ ਉੱਧਰ। ਹੋਰ ਮੈਂ ਨਾ ਘੁਮਾ ਦੀ ਇਹਦੀ ਆ ਗਰਦਨ ਜੀ।
ਉਹ ਵੀਰੇ ਖਰਚਾ ਕਮਾਉਣੇ, ਇੱਕ ਮਿੰਟ ਖੜ ਜਾ।
ਕੇਬਲ ਵੀ ਆਪਾਂ ਨੂੰ ਡੂੰਘੀ ਦੱਬਣੀ ਪੈਣੀ ਆ ਉਰੇ, ਚੋਰਾਂ ਦਾ ਖਤਰਾ ਪੂਰਾ, ਕੋਈ ਪਤਾ ਨਹੀਂ ਕਦ ਵੱਢ ਕੇ ਲੈ ਜਾਣ।
ਹੂੰ।
ਚਲੋ, ਮੈਨੂੰ ਉੱਪਰੋਂ ਫੋਨ ਆ ਗਿਆ।
ਲੱਗ ਗਈ ਹੁਣ ਇੱਧਰਲੀ ਮੋਟਰ ਦਾ ਪਾਉਣ ਟੋਟਾ, ਲੱਗਿਆ ਫੋਰਮੈਨ ਖੋਲਣ। ਨੜ ਤੋੜ ਤੇ ਜਰ ਲੱਗੀ ਪਈ ਆ, ਉਹ ਬਹੁਤ ਔਖੇ ਖੁੱਲਦੇ ਨੇ।
ਹੂੰ।
ਮੂਰੀਆਂ ਚਾੜੀ ਫਿਰਦੇ ਨੇ ਅੱਜ ਸਾਰੇ, ਜੀਰੀ ਦੇ ਵਿੱਚ ਨੂੰ ਆਇਆ ਕੰਮ। ਫੋਰਮੈਨ ਨੂੰ ਅਸੀਂ ਪਹਿਲਾਂ ਕਹੀ ਗਏ ਆ ਵੀ ਭਾਈ ਜਦ ਜੀਰੀ ਲਾਉਣ ਤੋਂ ਪਹਿਲਾਂ ਖੇਤ ਖਾਲੀ ਦੀ ਪਾ ਲੈਂਦੇ ਆ, ਕੋਈ ਰਾਹ ਨਹੀਂ ਦਿੱਤਾ ਇਹਨੇ।
ਦਿੱਤਾ ਇਹਨੇ ਆਪ ਕਹਿ ਕੇ ਜਵਾਬ ਦੇਤਾ ਜੀ।
ਆ ਬੈਠਾ।
ਪੈ ਗਿਆ ਜੀ ਇੱਧਰਲੀ ਮੋਟਰ ਦਾ ਵੀ ਆਪਣਾ ਟੋਟਾ। ਬਸ ਜੋੜ ਲਾ ਕੇ ਹੁਣ ਸਟਾਰਟਰ ਚਲਾਉਣੇ ਆ ਤਾਰਾਂ।
ਇੱਥੇ ਫੇਰ ਦਸ ਸਾਲ ਨੂੰ
ਲਿਆ ਉਹ ਕੇਬਲ ਕੇਬਲ ਲਿਆ ਕਰਾਂ।
ਲਾਈਟ ਗਈ ਭੱਜ, ਤੇ ਲਾਈਟ ਆਈ ਤੇ ਫਿਰ ਚੈੱਕ ਕਰਨੀ ਪੈਣੀਗੀ, ਚੈੱਕ ਕਰਨੀ ਪਊਗੀ ਮੋਟਰ ਪੁੱਠੀਆਂ ਸਿੱਧੀਆਂ ਜਿਵੇਂ ਵੀ ਹੋਈਆਂ।
ਟੋਟਾ ਹੋਰ ਪਿਆ।
ਬਸ।
ਤੇ ਗਰਮੀ ਬਹੁਤ ਜ਼ਿਆਦਾ ਏ, ਬੱਦਲ ਜਿਹਾ ਹੋਇਆ ਤੀ, ਮੀਂਹ ਮੂੰਹ ਪਿਆ ਨਹੀਂ।
ਆਹ ਦੇ ਪਿਆ ਥੱਲੇ ਪਿਆ। ਪਿਆ ਆ ਰਿਹਾ ਆ ਰਿਹਾ ਤੇ
ਮੀਂਹ ਪੈ ਜਵੇ ਵਧੀਆ ਗੱਲ ਆ।
ਉਹ ਨਵੀਂ ਚੋਂ ਕੱਢ ਕੇ ਪਾ ਦੇ, ਵੱਢ ਕੇ ਪਾ ਦੇ ਵੀਰੇ।
ਆਹ ਦੇਖੋ ਕਿੰਨਾ ਬੱਦਲ ਹੋਇਆ ਹੋਇਆ, ਦੇਖੋ
ਨਵੀਂ ਚੋਂ ਤੇ ਟੋਟਾ ਹੀ ਪਾਉਣਾ।
ਬੱਦਲੀਆਂ ਆਈਆਂ ਹੋਈਆਂ ਨੇ।
ਕੱਢਣੀ ਨਹੀਂ ਉਹ। ਲਿਆ ਪਹਿਲਾਂ ਉਹੀ ਲਿਆ, ਐਂ ਅੰਦਰ ਖਿੱਚ ਫੇਰ ਦੇਖਦੇ ਆ।
ਕਿੱਥੇ ਸਮਾਨ ਤੇਰਾ?
ਮੈਂ ਤਾਂ ਜੋੜ ਕੱਢਿਆ ਹੀ ਥੱਲੇ ਜੋੜ ਨਿਕਲ ਜੂ।
ਲਾਉਣੇ ਆ ਮਸ਼ੀਨ ਜੀ ਇਕੱਠੀ ਕਰਕੇ, ਟੰਗਦੇ ਆ ਇਹਨੂੰ ਸਕੰਜੇ ਤੇ ਬੰਨ ਬੰਨ ਕੇ, ਫਿਰ ਚੱਲਦੇ ਆ ਪਿੰਡ ਨੂੰ। ਬਸ ਜੋੜ ਲੱਗ ਜਾਣ।
ਜਿਆਦਾ ਐ ਨਾਲ ਪਾਈ ਹੋਵੇ, ਥੱਲੇ ਨਾ ਖੜੇ।
ਹੋਰ ਮਨ ਮੂੰਹ ਦਿਖਾਈ ਤੈਨੂੰ। ਉਹ ਜੀ ਹੋ ਗਿਆ ਕੰਮ ਸਮਾਪਤ, ਟੋਟਿਆਂ ਦਾ ਪੈ ਗਏ ਤੇ ਮਸ਼ੀਨ ਵੀ ਧਰ ਲਈ ਆਪਾਂ ਪਿੱਛੇ ਸਕੰਜੇ 'ਚ। ਤੇ ਹੁਣ ਚੱਲਦੇ ਆ ਪਹਿਲਾਂ ਦੁਕਾਨ ਤੇ ਫੋਰਮੈਨ ਦੀ, ਤੇ ਮਸ਼ੀਨ ਲਾ ਕੇ ਫਿਰ ਚੱਲਦੇ ਆ ਪਿੰਡ ਨੂੰ। ਤੇ ਮੋਟਰਾਂ ਆਪਾਂ ਕਰਤੀਆਂ ਬੰਦ, ਲਾਈਟ ਆਈ ਤੇ ਆਟੋਮੈਟਿਕ ਲਾ ਜਾਂਗੇ, ਨਾਲੇ ਪਤਾ ਲੱਗ ਜੂ ਪੁੱਠੇ ਸਿੱਧੇ ਚੱਕਰਾਂ ਦਾ। ਤੇ ਚੱਲਦੇ ਆ ਹੁਣ।